ਜਿਹੜਾ ਸਾਹਮਣੇ ਹੈਗਾ ਮੂਸੇ ਪਿੰਡ ਦਾ ਬੱਸ ਸਟੈਂਡ ਆ। ਅੱਜ ਬਾਈ ਦਾ ਹੈਗਾ ਜਨਮ ਦਿਨ। ਜਿਹੜੇ ਸਟੈਚੂ ਆ ਉਹ ਢਕੇ ਹੋਏ ਆ ਕਿ ਫਿਲਹਾਲ ਕਵਰ ਕੀਤੇ ਹੋਏ ਆ। ਡਾਊਨ ਸਿਗਨਲ ਨਾਲ ਕੰਮ ਚੱਲੀ ਜਾਂਦਾ ਇੱਥੇ। ਜਦੋਂ ਆਪਾਂ ਬਾਈ ਦੀ ਸਮਾਧ ਤੇ ਆਉਣੇ ਆ, ਉਦੋਂ ਬਾਈ ਆਪਣੇ ਆਹ ਮਿਲ ਜਾਂਦਾ। ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਹੈ ਵੀ ਬਾਈ ਸਿੱਧੂ ਮੂਸੇਵਾਲੇ ਦੇ ਸੈਟਿਸਫਾਈ Song ਦੇ ਵਿੱਚ ਸੀਗਾ ਜਿਹੜਾ। ਹਵੇਲੀ ਦੇ ਬਿਲਕੁਲ ਸਾਹਮਣੇ ਬਾਈ ਕੈਂਪ ਲਾਈ ਬੈਠੇ ਹੈਗੇ ਬਾਈ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ। ਇਹ ਸਰਟੀਫਿਕੇਟ ਦਿੱਤਾ ਜਾਂਦਾ ਤੇ ਆਪਣੇ ਬਠਿੰਡਾ ਤੋਂ ਹੀ ਆ ਲੋਕਲ। ਪੁਰਾਣੇ ਚਰਖੇ, ਗੱਡੇ ਵਗੈਰਾ, ਜਿਹੜਾ ਇਹ ਸਾਰਾ ਲਿਖਿਆ ਹੋਇਆ ਪੰਜਾਬੀ ਦੇ ਵਿੱਚ ਆ। ਤੇ ਆ ਛੋਟੇ ਸਿੱਧੂ ਮੂਸੇਵਾਲੇ ਦੀ ਤਸਵੀਰ ਲੱਗੀ ਹੋਈ ਹੈ ਨਾਲ। ਬਾਪੂ ਜੀ ਬੈਠੇ ਤੇ ਇੱਧਰ ਮਾਤਾ ਜੀ। ਪੰਜਾਬੀ ਮਾਂ ਬੋਲੀ। ਤੇ ਇੱਧਰ ਜਿਹੜਾ ਹਸਪਤਾਲ ਆ ਮੱਲੀ ਆਈ ਹਸਪੀਟਲ ਤਲਵੰਡੀ ਸਾਬੋ, ਇਹਨਾਂ ਦੇ ਵੱਲੋਂ ਜਿਹੜਾ ਕੈਂਪ ਲਾਇਆ ਗਿਆ। ਗੋਲੀਆਂ ਮਾਰ ਕੇ ਜਿਹੜਾ ਬਾਈ ਦਾ ਕਤਲ ਕਰ ਦਿੱਤਾ ਗਿਆ ਸੀ। ਗੋਲੀਆਂ ਦੇ ਨਿਸ਼ਾਨ ਹਜੇ ਵੀ ਉਸ ਤਰ੍ਹਾਂ ਉਵੇਂ ਹੀ ਹੈਗੇ ਹੈਗੇ। ਤੇ ਇੱਧਰ ਆ ਗਿਆ ਬਾਈ ਦਾ ਸਟੈਚੂ। ਪਹਿਲਾਂ ਆਪਾਂ ਆਏ ਸੀਗੇ ਬਰਸੀ ਦੇ, ਉਦੋਂ ਕੱਪੜੇ ਹੋਰ ਸੀਗੇ ਤੇ ਪੱਗ ਵੀ ਜਿਹੜੀ ਚੇਂਜ ਕਰ ਦਿੱਤੀ ਗਈ ਹੈ। ਜੀਪ ਖੜੀ ਹੈ ਤੇ ਇੱਧਰ ਖੜੇ ਟਰੈਕਟਰ ਸਾਰੇ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਟਾਈਮ ਆਪਾਂ ਮੂਸੇ ਪਿੰਡ ਦੇ ਵਿੱਚ ਖੜੇ ਹੈਗੇ ਤੇ ਜਿੱਥੇ ਬਾਈ ਦੀ ਸਮਾਧ ਹੈਗੀ। ਅੱਜ ਬਾਈ ਦਾ ਹੈਗਾ ਜਨਮ ਦਿਨ। ਇਸ ਜਗ੍ਹਾ ਤੇ ਜਿਹੜਾ ਰੌਣਕ ਪੂਰੀ ਲੱਗੀ ਰਹਿੰਦੀ ਹੈ, ਬਾਜ਼ਾਰ ਪੂਰੇ ਲੱਗੇ ਰਹਿੰਦੇ ਹੈਗੇ ਹਰ ਵਕਤ ਹੀ। ਇਕੱਠ ਅੱਜ ਵੀ ਬਹੁਤ ਆ। ਇੱਥੇ ਥਾਂ ਥਾਂ ਤੇ ਤੁਹਾਨੂੰ ਬਾਈ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ, ਕੱਪ ਵਗੈਰਾ ਸਭ ਕੁਝ ਮਿਲਦਾ ਇੱਥੋਂ, ਟੀ-ਸ਼ਰਟਾਂ ਵਗੈਰਾ। ਟੱਬਰ ਰਾਤ ਹੀ ਛੁੱਟੀ ਤੋਂ ਆਇਆ ਸੀਗਾ ਤੇ ਸਵੇਰੇ ਆਪਾਂ ਇਹਨੂੰ ਚੱਕ ਲਿਆ ਨਾਲ ਹੀ। ਕੀ ਹਾਲ ਚਾਲ ਨੇ? ਤੇ ਬਾਈ ਇਹਦਾ ਕਹਿੰਦਾ ਸੀ ਨੀਂਦ ਆਈ ਜਾਂਦੀ ਕਹਿੰਦਾ। ਮੈਂ ਕੋਈ ਨਹੀਂ, ਫੇਰ ਹੀ ਦੇਖਾਂਗੇ। ਤੇ ਬਾਈ ਦੀ ਸਮਾਧ ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ। ਜਿਹੜੇ ਸਟੈਚੂ ਆ ਉਹ ਢਕੇ ਹੋਏ ਆ ਕਿ ਫਿਲਹਾਲ ਕਵਰ ਕੀਤੇ ਹੋਏ ਆ। ਕੰਮ ਚੱਲ ਰਿਹਾ ਹੈਗਾ। ਬਾਕੀ ਉੱਪਰ ਪਰਿਵਾਰ ਨੇ ਲਿਖ ਕੇ ਵੀ ਲਾਇਆ ਵੀ ਸਮਾਧ ਦੇ ਉੱਪਰ ਚੜ੍ਹਨਾ ਸਖਤ ਮਨਾ। ਕੀ ਕਰਦੇ ਆ ਕਈ ਨਾ ਅੰਦਰ ਜਾ ਵੜਦੇ, ਬਿਸਤਰ ਰੱਸੇ ਲੱਗੇ ਹੋਏ ਹੈਗੇ। ਬਾਕੀ ਫੇਰ ਵੀ ਨਹੀਂ ਟਿਕਦੇ ਲੋਕ। ਬਾਕੀ ਤੁਸੀਂ ਆਹ ਦੇਖ ਰਹੇ ਹੋ ਵੀ ਕੰਮ ਚੱਲੀ ਜਾਂਦਾ, ਡਾਊਨ ਸਿਗਨਲ ਨਾਲ ਕੰਮ ਚੱਲੀ ਜਾਂਦਾ ਇੱਥੇ। ਸਟੈਚੂ ਜਿਹੜੇ ਉਹ ਕਵਰ ਕੀਤੇ ਹੋਏ ਆ। ਵੀਰ ਭੈਣ ਭਰਾ ਜਿਹੜੇ ਹੈਗੇ ਆ ਫੋਟੋਆਂ ਕਰਵਾ ਰਹੇ ਆ ਇੱਧਰ।
ਕਈ ਲੋਕ ਆ ਰਹੇ ਆ, ਕਈ ਜਾ ਰਹੇ ਆ। ਹੁਣ ਆਪਾਂ ਉੱਧਰ ਹਵੇਲੀ ਚੱਲਦੇ ਹਾਂ, ਹਵੇਲੀ ਦਾ ਮਾਹੌਲ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਕੇਕ ਨਹੀਂ ਪਤਾ ਵੀ ਕਦੋਂ ਕੱਟਣਗੇ, ਕਦੋਂ ਨਹੀਂ, ਉਹ ਜਾ ਕੇ ਦੇਖਦੇ ਹਾਂ, ਦਿਖਾਉਣੇ ਆਪਾਂ ਤੁਹਾਨੂੰ। ਜਿੰਨੇ ਵੀ ਵੀਰ ਭਰਾ ਆਪਣੇ ਇਸ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਲੈ ਵੀ ਹੁਣ ਆਪਾਂ ਨੂੰ ਬਾਈ ਦੁਬਾਰੇ ਫੇਰ ਮਿਲ ਗਏ, ਜਿਹੜੇ ਆਪਾਂ ਨੂੰ ਬਾਈ ਦੀ ਬਰਸੀ ਤੇ ਮਿਲੇ ਸੀਗੇ। ਤੇ ਮਤਲਬ ਜਿਹੜਾ ਸੀਗਾ ਬਾਈ ਦਾ Song ਸੀਗਾ ਸੈਟਿਸਫਾਈ Song, ਉਹਦੇ ਵਿੱਚ ਬਾਈ ਨੇ ਰੋਲ ਕੀਤਾ ਸੀਗਾ। ਕੀ ਹਾਲ ਚਾਲ ਨੇ ਬਾਈ?
ਵਧੀਆ ਭਰਾ ਜੀ।
ਕਾਇਮ ਆ?
ਵਧੀਆ ਭਰਾ।
ਅੱਜ ਫੇਰ ਮਿਲ ਗਿਆ ਬਾਈ, ਹੈ?
ਹਾਂ ਭਰਾ।
ਕਰਮ ਵਾਲੇ ਆ ਅਸੀਂ ਤਾਂ।
ਇੱਥੇ ਹੁੰਨੇ ਆ ਭਰਾ।
ਹੈਂ? ਠੀਕ ਹੈ।
ਬਾਈ ਦੇ ਸਟਿੱਕਰ ਸਟੁੱਕਰ ਵੇਚੀ ਜਾਂਦੇ ਰਹਿੰਦੇ ਆ ਟਾਈਮ ਪਾਸ ਹੋਈ ਜਾਂਦਾ।
ਕੰਮ ਵਧੀਆ ਚੱਲਦਾ ਬਾਈ?
ਹਾਂ ਭਰਾ, ਦੁਨੀਆ ਆਈ ਜਾਂਦੀ ਹੈ, ਜਾਈ ਜਾਂਦੀ ਹੈ, ਤੈਨੂੰ ਪਤਾ ਬਾਈ ਦੀ ਫਿਰ ਕਿੰਨੀ ਚੜ੍ਹਾਈ ਹੈ, ਦੁਨੀਆ ਆਈ ਜਾਂਦੀ ਰਹਿੰਦੀ ਹੈ।
ਹਾਂ।
ਹਰ ਰੋਜ਼ ਤਾਂ 12 ਮਹੀਨੇ 30 ਦਿਨ ਮੇਲਾ ਲੱਗ ਗਿਆ ਯਾਰ ਬਾਈ ਦੇ ਦਾ।
ਤੇ ਸਵੇਰ ਦੇ ਆਈ ਜਾਂਦੇ ਬਾਈ ਲੋਕ ਤਾਂ?
ਹਾਂ, ਸਵੇਰੇ ਦੇ ਆਈ ਜਾਂਦੇ। ਅੱਜ ਜਨਮ ਦਿਨ ਆ ਬਾਈ ਦਾ, ਫਿਰ ਅੱਜ ਵੱਧ ਇਕੱਠ ਹੋਊਗਾ।
ਠੀਕ ਹੈ ਬਾਈ।
ਤੇ ਬਰਸੀ ਵਾਲੇ ਦਿਨ ਵੀ ਬਹੁਤ ਇਕੱਠ ਸੀ।
ਹਾਂ ਹਾਂ, ਉਹਦੇ ਤਾਂ ਬਾਈ ਤੁਹਾਨੂੰ ਮਿਲੇ ਸੀਗੇ, ਬਹੁਤ ਬਹੁਤ ਇਕੱਠ ਸੀਗਾ।
ਹਾਂ, ਉਦੋਂ ਬਹੁਤ ਇਕੱਠ ਸੀਗਾ ਤੇ ਅੱਜ ਵੀ ਇਕੱਠ ਹੋਣਾ ਬਸ ਹੋਈ ਜਾਂਦਾ ਗਾ। ਆਈ ਜਾਂਦੀ ਦੁਨੀਆ, ਜਾਈ ਜਾਂਦੀ ਹੈ ਜੀ ਅੰਦਰ ਨੂੰ।
ਕਰਤਾ ਸਾਡਾ। ਜਦੋਂ ਆਪਾਂ ਬਾਈ ਦੀ ਸਮਾਧ ਤੇ ਆਉਣੇ ਆ, ਉਦੋਂ ਬਾਈ ਆਪਣੇ ਆਹ ਮਿਲ ਜਾਂਦਾ। ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਹੈ ਵੀ ਬਾਈ ਸਿੱਧੂ ਮੂਸੇਵਾਲੇ ਦੇ ਸੈਟਿਸਫਾਈ Song ਦੇ ਵਿੱਚ ਸੀਗਾ, ਜਿਹੜਾ ਆਪਣੇ ਸਿੱਧੂ ਮੂਸੇਵਾਲੇ ਨੇ ਗਾਇਆ ਸੀਗਾ ਗਾਣਾ ਸੈਟਿਸਫਾਈ Song। ਤੇ ਇੱਕ ਜਦੋਂ ਇੱਧਰ ਆਉਣੇ ਹੋ ਤੁਸੀਂ ਮਿਲ ਜਾਂਦੇ ਹੋ।
ਹਾਂ, ਉਧਰ ਬਾਪੂ ਜੀ।
ਉਧਰ ਬਾਪੂ ਜੀ ਮਿਲ ਜਾਂਦੇ ਆ। ਚਲੋ ਇਹ ਫਾਇਦਾ ਹੁੰਦਾ ਇੱਕ ਤਰ੍ਹਾਂ ਦਾ ਜਦੋਂ ਆਪਾਂ ਹਾਂ, ਬਹੁਤ ਬਹੁਤ ਬੈਠੇ।
ਬਹੁਤ ਬੈਠੇ ਰਹਿੰਦੇ ਸੀ। ਗੱਲਾਂ ਬਾਤਾਂ ਕਰਦੇ ਸੀ ਤੇ ਬਾਪੂ ਜੀ ਨੂੰ ਸੁਣਦੇ ਵੀ ਸੀਗੇ ਤੇ ਸੁਣਾਉਂਦੇ ਵੀ ਸੀਗੇ ਬਹੁਤ।
ਇਹ ਫਾਇਦਾ ਹੁੰਦਾ ਜਦੋਂ ਆਪਾਂ ਨੂੰ ਪਰਿਵਾਰ ਨਹੀਂ ਮਿਲਦਾ ਹਨਾ, ਬਾਪੂ ਜੀ ਨਹੀਂ ਮਿਲਦੇ, ਆਪਾਂ ਨੂੰ ਅੰਦਰ ਨਹੀਂ ਜਾਇਆ ਜਾਂਦਾ, ਤੁਸੀਂ ਮਿਲ ਜਾਂਦੇ ਹੋ ਜਾਂ ਉਧਰ ਬਾਪੂ ਜੀ ਮਿਲ ਜਾਂਦੇ ਆ, ਇੱਕੋ ਗੱਲ ਹੀ ਫਿਰ ਹੁੰਦਾ ਵੀ ਆਪਾਂ ਆ ਗਏ। ਚਲੋ ਬਹੁਤ ਵਧੀਆ ਲੱਗਦਾ ਵੀ ਤੁਹਾਨੂੰ ਮਿਲ ਕੇ। ਹੋਰ ਕਿਵੇਂ ਬਾਈ?
ਵਧੀਆ ਭਰਾ ਜੀ।
ਚਲੋ ਠੀਕ ਆ ਬਾਈ, ਦਿਓ ਇਜਾਜ਼ਤ। ਚਲੋ ਜੀ, ਹੁਣ ਆਪਾਂ ਤੁਹਾਨੂੰ ਉਧਰ ਚੱਲਦੇ ਲੈ ਕੇ ਚੱਲਦੇ ਆ ਉਧਰ ਬਾਈ ਦੀ ਸਿੱਧੂ ਮੂਸੇਵਾਲੇ ਦੀ ਹਵੇਲੀ ਕੰਨੀ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਚਲੋ ਬਾਈ। ਇੱਧਰਲੀ ਸਾਈਡ ਜਿਹੜਾ ਸਾਹਮਣੇ ਹੈਗਾ ਮੂਸੇ ਪਿੰਡ ਦਾ ਬੱਸ ਸਟੈਂਡ ਆ, ਸਾਹਮਣੇ ਬੋਰਡ ਵੀ ਲੱਗਿਆ ਹੋਇਆ ਮੂਸੇ ਪਿੰਡ ਦਾ। ਤੇ ਬੱਸ ਸਟੈਂਡ ਤੇ ਕਾਫੀ ਲੋਕ ਖੜੇ ਆ, ਇੱਥੋਂ ਲੋਕ ਆਈ ਜਾਂਦੇ ਆ, ਸਮਾਧ ਕੰਨੀ ਜਾਈ ਜਾਂਦੇ ਆ। ਤੇ ਹੁਣ ਆਪਾਂ ਇੱਥੋਂ ਬਾਈ ਦੇ ਘਰ ਵਾਲੀ ਸਾਈਡ ਚੱਲਦੇ ਆ ਤੇ ਦੇਖਦੇ ਆ ਆਪਾਂ ਕੀ ਗੱਲਬਾਤ ਹੈ ਅੱਗੇ।
ਹਵੇਲੀ ਦੇ ਬਿਲਕੁਲ ਸਾਹਮਣੇ ਬਾਈ ਕੈਂਪ ਲਾਈ ਬੈਠੇ ਹੈਗੇ ਬਾਈ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ। ਤੇ ਨਾਲ ਛਬੀਲ ਲੱਗੀ ਹੋਈ ਹੈ ਇੱਧਰ। ਬਹੁਤ ਸਾਰੇ ਯਾਰ ਮਿੱਤਰ ਜਿਹੜੇ ਹੈਗੇ ਆ, ਖੂਨਦਾਨ ਕਰ ਰਹੇ ਆ। ਕੈਂਪ ਦੀ ਟਾਈਮਿੰਗ ਲਿਖੀ ਹੋਈ ਹੈ ਸਵੇਰੇ 8 ਵਜੇ ਤੋਂ 3 ਵਜੇ ਤੱਕ। ਤੇ ਨਾਲ ਜਿਹੜੀਆਂ ਫੋਟੋਆਂ ਦਿੱਤੀਆਂ ਜਾਂਦੀਆਂ ਗਿਫਟ ਦੇ ਤੌਰ ਤੇ। ਤੇ ਕਿਹੜਾ ਸਰਟੀਫਿਕੇਟ ਇੱਧਰ ਪਿਆ ਹੋਇਆ, ਇਹ ਸਰਟੀਫਿਕੇਟ ਦਿੱਤਾ ਜਾਂਦਾ ਤੇ ਆਪਣੇ ਬਠਿੰਡਾ ਤੋਂ ਹੀ ਆ ਲੋਕਲ, ਗੁਰੂ ਨਾਨਕ ਦੇਵ ਚੈਰੀਟੇਬਲ ਵਾਲੇ। ਤੇ ਨਾਲ ਇੱਕ ਕੱਪ ਦਿੱਤਾ ਜਾਂਦਾ। ਸੋਹਣਾ ਉਪਰਾਲਾ ਇਹਨਾਂ ਦਾ, ਚੈਰੀਟੇਬਲ ਵਾਲੇ ਭਰਾਵਾਂ ਦਾ। ਹੁਣ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਬਾਈ ਦੇ ਸਾਰੇ ਸੰਦ ਦਿਖਾਉਣੇ ਆਪਾਂ ਜਿਹੜੇ ਖੜੇ ਹੋਏ ਆ। ਫਿਲਹਾਲ ਬਾਪੂ ਜੀ ਇੱਥੇ ਹੈ ਨਹੀਂ ਗੇ, ਉਹ ਚਲੇ ਗਏ ਆ, ਨਹੀਂ ਤਾਂ ਆਪਾਂ ਉਹਨਾਂ ਨੂੰ ਵੀ ਮਿਲਣਾ ਸੀਗਾ। ਬਾਈ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ ਆਪਣੇ ਇੱਧਰ ਹਵੇਲੀ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਡੈਕੋਰੇਸ਼ਨ ਕੀਤੀ ਹੋਈ ਆ। ਉਹੀ ਪੁਰਾਣੇ ਚਰਖੇ, ਗੱਡੇ ਵਗੈਰਾ। ਤੇ ਆਹ ਪੁਰਾਣੀ ਤਸਵੀਰ ਹੈ ਇੱਕ ਬਾਈ ਦੀ। ਸਿੱਧੂ ਮੂਸੇਵਾਲੇ ਦਾ ਇਨਸਾਫ ਪਸੰਦ ਵਿਅਕਤੀ ਚਾਹੁੰਦਾ ਇਨਸਾਫ, ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ। ਜਨਮ ਦਿਨ ਦੀਆਂ ਮੁਬਾਰਕਾਂ। ਜਿਹੜਾ ਇਹ ਸਾਰਾ ਲਿਖਿਆ ਹੋਇਆ ਪੰਜਾਬੀ ਦੇ ਵਿੱਚ ਆ, ਤੇ ਆਹ ਛੋਟੇ ਸਿੱਧੂ ਮੂਸੇਵਾਲੇ ਦੀ ਤਸਵੀਰ ਲੱਗੀ ਹੋਈ ਹੈ ਨਾਲ। ਬਾਪੂ ਜੀ ਬੈਠੇ ਤੇ ਇੱਧਰ ਮਾਤਾ ਜੀ। ਦੇਖਿਓ ਪੰਜਾਬੀਓ, ਭੁੱਲ ਨਾ ਜਾਇਓ ਕਿ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਤੇਰਾ ਸਿੱਧੂ ਮੂਸੇਵਾਲਾ, ਪੰਜਾਬੀ ਮਾਂ ਬੋਲੀ, ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਸਾਰੀ ਮਤਲਬ ਲਿਖੀ ਹੋਈ ਹੈ ਗੁਰਮੁਖੀ। ਤੇ ਇੱਧਰ ਆ ਗਿਆ ਆਹ ਡੌਗੀ ਬਗੀਰਾ, ਤਾਂ ਨਹੀਂ ਪਤਾ ਕਿਹੜੇ ਦਾ ਨਾਮ ਵੈਸੇ।
ਇੱਧਰ ਜਿਹੜਾ ਹਸਪਤਾਲ ਆ ਮੱਲੀ ਆਈ ਹਸਪੀਟਲ ਤਲਵੰਡੀ ਸਾਬੋ, ਇਹਨਾਂ ਦੇ ਵੱਲੋਂ ਜਿਹੜਾ ਕੈਂਪ ਲਾਇਆ ਗਿਆ, ਕਿਸੇ ਵੀ ਵੀਰ ਭਰਾ ਭੈਣ ਦੀ ਜਿਹੜੀ ਨਿਗਾਹ ਘੱਟ ਆ, ਉਹਨਾਂ ਦੇ ਫ੍ਰੀ ਐਨਕਾਂ ਲੱਗਦੀਆਂ। ਕੀ ਹਾਲ ਆ ਬਾਈ ਜੀ?
ਠੀਕ ਹੈ ਜੀ।
ਹੋਰ ਕਾਇਮ ਹੋ? ਤੇ ਇਹਦੇ ਵਿੱਚ ਬਾਈ ਜਿਨ੍ਹਾਂ ਦੀ ਨਿਗਾਹ ਘੱਟ ਆ, ਮਤਲਬ ਫ੍ਰੀ ਕੈਂਪ ਲੱਗਿਆ ਇਹ, ਐਨਕਾਂ ਮਤਲਬ ਐਨਕਾਂ ਲੱਗ ਰਹੀਆਂ ਤੇ ਦਵਾਈ ਵੀ ਦਿੱਤੀ ਜਾਂਦੀ ਹੈ। ਠੀਕ ਹੈ, ਇਹ ਤਲਵੰਡੀ ਸਾਬੋ ਤੋਂ ਬਾਈ ਆਪਣਾ? ਬਹੁਤ ਸੋਹਣਾ ਉਪਰਾਲਾ ਬਾਈ। ਠੀਕ ਹੈ ਬਾਈ, ਓਕੇ ਜੀ। ਤਾਂ ਜਿਨ੍ਹਾਂ ਨੂੰ ਦਵਾਈ ਦੀ ਲੋੜ ਆ, ਉਹ ਦਵਾਈ ਦਿੱਤੀ ਜਾਂਦੀ ਹੈ। ਬਾਕੀ ਜਿਵੇਂ ਨਿਗਾਹ ਘੱਟ ਆ, ਉਹਨਾਂ ਦੇ ਐਨਕਾਂ ਲਾਈਆਂ ਜਾਂਦੀਆਂ। ਬਹੁਤ ਸੋਹਣਾ ਉਪਰਾਲਾ ਇਹਨਾਂ ਦਾ ਭਰਾਵਾਂ ਦਾ। ਤੇ ਆ ਗਈ ਆ ਬਾਈ ਸਿੱਧੂ ਮੂਸੇਵਾਲੇ ਦੀ ਉਹੀ ਥਾਰ ਆ, ਜਿਹੜੀ ਜਵਾਹਰਕੇ ਪਿੰਡ ਦੇ ਵਿੱਚ ਬਾਈ ਨੂੰ ਗੋਲੀਆਂ ਮਾਰ ਕੇ ਜਿਹੜਾ ਬਾਈ ਦਾ ਕਤਲ ਕਰ ਦਿੱਤਾ ਗਿਆ ਸੀ। ਗੋਲੀਆਂ ਦੇ ਨਿਸ਼ਾਨ ਹਜੇ ਵੀ ਉਸ ਤਰ੍ਹਾਂ ਉਵੇਂ ਹੀ ਹੈਗੇ ਹੈਗੇ, ਬਿਲਕੁਲ ਹੂਬਹੂ ਉਸੇ ਤਰ੍ਹਾਂ ਤਰੀਕੇ ਨਾਲ ਹੀ ਰੱਖਿਆ ਗਿਆ ਹੈਗਾ ਸ਼ੀਸ਼ਿਆਂ ਨੂੰ, ਗੋਲੀਆਂ ਦੇ ਨਿਸ਼ਾਨ ਨੂੰ, ਜਿਵੇਂ ਆਪਾਂ ਨੂੰ ਐਂ ਲੱਗਦਾ ਵੀ ਇਦਾਂ ਹੀ ਰੀਅਲ ਰੀਅਲ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਪੂਰੀ। ਬਾਕੀ ਹਵੇਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ। ਤੇ ਇੱਧਰ ਆ ਗਿਆ ਬਾਈ ਦਾ ਸਟੈਚੂ। ਜਦੋਂ ਪਹਿਲਾਂ ਆਪਾਂ ਆਏ ਸੀਗੇ ਬਰਸੀ ਤੇ, ਉਦੋਂ ਕੱਪੜੇ ਹੋਰ ਸੀਗੇ ਤੇ ਪੱਗ ਵੀ ਜਿਹੜੀ ਚੇਂਜ ਕਰ ਦਿੱਤੀ ਗਈ ਹੈ। ਜਿਹੜਾ ਇਹ ਸਟੈਚੂ ਹੈ, ਬਿਲਕੁਲ ਦੇਖਣ ਦੇ ਵਿੱਚ ਨਹੀਂ ਲੱਗਦਾ ਵੀ ਸਟੈਚੂ ਹੈਗਾ, ਇਹ ਬਿਲਕੁਲ ਰੀਅਲ ਵਾਂਗ ਲੱਗਦਾ ਇੱਕ ਤਰ੍ਹਾਂ ਦਾ। ਤੇ ਬਾਈ ਦੇ ਉਧਰੋਂ ਜੀਪ ਖੜੀ ਹੈ ਤੇ ਇੱਧਰ ਖੜੇ ਟਰੈਕਟਰ ਸਾਰੇ। ਲੋਕ ਬੈਠੇ ਆ, ਤਸਵੀਰਾਂ ਖਿਚਾ ਰਹੇ ਆ। ਗਰਮੀ ਬਹੁਤ ਜ਼ਿਆਦਾ ਆ, ਇਸ ਕਰਕੇ ਦੁਬਾਰੇ ਇੱਥੇ ਫੇਰ ਆ ਗਏ ਆਂ। ਸੋਚਿਆ ਕੋਈ ਨਾ ਜੂਸ ਜਾਸ ਪੀ ਲਈਏ। ਤੇ ਜੇ ਆਪਣੀ ਇਹ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਨਵੀਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।